ਵਾਹਿਗੁਰੂ ਜੀ, ਸਾਰੇ ਹੀ ਪਰਿਵਾਰ, ਸਾਰੀਆਂ ਹੀ ਮਾਵਾਂ, ਸਾਰੇ ਹੀ ਪਿਤਾ ਜਿਹੜੇ ਹੈਗੇ ਆ, ਆਪਣੇ ਬੱਚਿਆਂ ਦੀ ਕਾਮਯਾਬੀ ਚਾਹੁੰਦੇ ਆ, ਕਿਉਂਕਿ ਬੱਚਿਆਂ ਦੀ ਕਾਮਯਾਬੀ ਵਿੱਚ ਹੀ ਮਾਤਾ ਤੇ ਪਿਤਾ ਦੀ ਕਾਮਯਾਬੀ ਹੁੰਦੀ ਆ। ਜੇਕਰ ਆਪ ਜੀ ਦਾ ਬੱਚਾ ਚੰਗਾ ਨਿਕਲ ਜਾਂਦਾ ਆ, ਤਦ ਵੀ ਕਿਹਾ ਜਾਂਦਾ ਕਿ ਇਹਦੇ ਮਾਂ ਪਿਓ ਬਹੁਤ ਚੰਗੇ ਹੋਣੇ ਆ, ਬਹੁਤ ਚੰਗੀ ਸ਼ਿਕਸ਼ਾ ਦਿੱਤੀ ਆ, ਜਿਹੜੇ ਬੱਚੇ ਇੰਨੇ ਚੰਗੇ ਨਿਕਲ ਆਏ ਆ। ਜੇ ਬੱਚਾ ਕੋਈ ਖਰਾਬ ਨਿਕਲ ਜਾਂਦਾ, ਵਾਹਿਗੁਰੂ ਜੀ ਕਿਸੇ ਦਾ ਵੀ ਬੱਚਾ ਖਰਾਬ ਨਾ ਨਿਕਲੇ, ਸਭ ਦੇ ਬੱਚਿਆਂ ਨੂੰ ਪਰਮਾਤਮਾ ਚੰਗੀ ਬੁੱਧੀ ਦੇਵੇ। ਪਰ ਜੇ ਵੀ ਕੋਈ ਨਿਕਲ ਆਉਂਦਾ ਹੈਗਾ ਆ, ਤੇ ਉਹਦੇ ਮਾਂ ਪਿਓ ਨੂੰ ਹੀ ਦੋਸ਼ ਦਿੱਤਾ ਜਾਂਦਾ ਕਿ ਇਹਨਾਂ ਨੇ ਚੰਗੀ ਸ਼ਿਕਸ਼ਾ ਨਹੀਂ ਦਿੱਤੀ, ਚੰਗੀ ਪਰਵਰਿਸ਼ ਨਹੀਂ ਕੀਤੀ ਹੈਗੀ, ਤਾਂ ਹੀ ਉਹ ਬੱਚਾ ਇਸ ਤਰ੍ਹਾਂ ਦਾ ਨਿਕਲਿਆ। ਪਰ ਕੋਈ ਵੀ ਮਾਂ ਜਾਂ ਪਿਓ ਜਾਂ ਪਰਿਵਾਰ ਦਾ ਕੋਈ ਵੀ ਬੰਦਾ ਨਹੀਂ ਚਾਹੁੰਦਾ ਕਿ ਉਹਦੇ ਬੱਚੇ ਜਿਹੜੇ ਆ ਉਹ ਖਰਾਬ ਨਿਕਲਣ, ਉਹ ਕਾਮਯਾਬ ਨਾ ਬਣਨ। ਪਰ ਜੇ ਅਸੀਂ ਕਾਮਯਾਬੀ ਆਪਣੇ ਬੱਚਿਆਂ ਦੀ ਚਾਹੁੰਦੇ ਹਾਂ, ਤੇ ਸਾਨੂੰ ਇੱਕ ਛੋਟੀ ਜਿਹੀ ਗੱਲਾਂ ਦਾ ਧਿਆਨ ਰੱਖਣਾ ਪਏਗਾ। ਜਦ ਅਸੀਂ ਉਸ ਗੱਲਾਂ ਦਾ ਧਿਆਨ ਰੱਖਾਂਗੇ, ਤੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਸਾਡੀ ਬਹੁਤ ਨੇੜੇ ਹੋ ਕੇ ਸੁਣ ਲੈਣੀ ਆ ਤੇ ਬੱਚਿਆਂ ਨੂੰ ਕਾਮਯਾਬੀ ਮਿਲ ਜਾਣੀ ਆ। ਜਿੱਦਾਂ ਹੀ ਬੱਚੇ ਵੱਡੇ ਹੁੰਦੇ ਆ, ਮਾਂ ਪਿਓ ਸੁਪਨੇ ਦੇਖਣ ਲੱਗ ਜਾਂਦੇ ਆ। ਦੇਖਣ ਵੀ ਕਿਉਂ ਨਾ, ਬੱਚੇ ਆ, ਉਹਨਾਂ ਨੂੰ ਵੀ ਉਹਨਾਂ ਕੋਲ ਆਸਾਂ ਹੁੰਦੀਆਂ, ਉਮੀਦਾਂ ਹੁੰਦੀਆਂ ਆ ਕਿ ਸਾਡੇ ਬੱਚੇ ਕਾਮਯਾਬ ਬਣਨਗੇ, ਬਹੁਤ ਪੜ੍ਹਨਗੇ, ਲਿਖਣਗੇ, ਸਮਾਜ 'ਚ ਸਾਡਾ ਇੱਜ਼ਤ ਮਾਣ ਵਧੇਗਾ, ਸਾਡੇ ਵੀ ਘਰ ਧਨ ਦੌਲਤ ਆਏਗੀ। ਜਦ ਦੇਖੋ ਬੱਚੇ ਪੜ੍ਹ ਲਿਖ ਜਾਂਦੇ ਆ, ਚੰਗੀਆਂ ਨੌਕਰੀਆਂ 'ਤੇ ਲੱਗ ਜਾਂਦੇ ਆ, ਤੇ ਉਹਨਾਂ ਦੇ ਘਰਾਂ 'ਚ ਖੁਸ਼ਹਾਲੀਆਂ ਆਪਣੇ ਆਪ ਹੀ ਆ ਜਾਂਦੀਆਂ ਹੈਗੀਆਂ ਆ। ਤੇ ਵਾਹਿਗੁਰੂ ਜੀ, ਆਪ ਜੀ ਸਾਰੇ ਹੀ ਆਪਣੇ ਬੱਚਿਆਂ ਵਾਸਤੇ ਚੰਗਾ ਹੀ ਸੋਚਦੇ ਹੋ, ਚੰਗਾ ਹੀ ਸੋਚਣਾ ਚਾਹੀਦਾ ਆ। ਆਪ ਆਪਣੇ ਬੱਚਿਆਂ ਨੂੰ ਨਾ ਵਾਹਿਗੁਰੂ ਜੀ ਦੇ ਲੜ ਜ਼ਰੂਰ ਲਾਇਆ ਕਰੋ। ਉਹਨਾਂ ਨੂੰ ਜ਼ਰੂਰ ਨਿਤਨੇਮ ਕਰਨਾ ਸਿਖਾਓ, ਵਾਹਿਗੁਰੂ ਦਾ ਜਾਪ ਕਰਨਾ ਸਿਖਾਓ। ਜਿੰਨਾ ਕੁ ਉਹਨਾਂ ਕੋਲ ਟਾਈਮ ਹੋਵੇ, ਉਹ ਉਹਨਾਂ ਨੂੰ ਜ਼ਰੂਰ ਸਿਖਾਓ ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ। ਭਲੇ ਹੀ ਪੂਰਾ ਨਹੀਂ ਕਰ ਸਕਦੇ, ਰੋਜ਼ ਇੱਕ ਅਸ਼ਟਪਦੀ ਕਰ ਲਿਆ ਕਰਨ। ਜਪਜੀ ਸਾਹਿਬ ਜੀ ਦਾ ਪਾਠ ਇੱਕ ਜ਼ਿਆਦਾ ਜ਼ਿਆਦਾ 10 ਮਿੰਟ ਲੱਗਦੇ ਹੈਗੇ ਆ। ਅਗਰ ਉਹ ਜਲਦੀ ਉੱਠ ਕੇ ਨਹਾ ਕੇ ਤਿਆਰ ਹੋ ਜਾਂਦੇ ਆ, ਤਦ ਵੀ ਉਹ ਜਪਜੀ ਸਾਹਿਬ ਜੀ ਦਾ ਪਾਠ ਕਰ ਸਕਦੇ ਹੈਗੇ ਆ। ਜਦ ਬੱਚੇ ਪਾਠ ਨਾਲ ਜੁੜਨਗੇ, ਬਾਣੀ ਨਾਲ ਜੁੜਨਗੇ, ਤੇ ਬਾਬਾ ਜੀ ਨੇ ਉਹਨਾਂ ਦੀ ਕਿਸਮਤ ਆਪਣੇ ਆਪ ਹੀ ਬਦਲ ਦੇਣੀ ਹੈ। ਇੱਕ ਗੱਲ ਨਾ ਮੈਂ ਆਪਣੀਆਂ ਬੀਬੀਆਂ ਭੈਣਾਂ, ਆਪਣੀਆਂ ਬੇਟੀਆਂ ਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਜਦ ਵੀ ਆਪ ਜੀ ਦਾ ਬੱਚਾ ਛੋਟਾ ਹੁੰਦਾ ਆ, ਆਪ ਜੀ ਉਹਨੂੰ ਦੁੱਧ ਪਿਲਾਉਂਦੇ ਹੋ, ਤੇ ਆਪ ਜੀ ਨਾਲ ਨਾਲ ਨਾ ਸਿਮਰਨ ਜ਼ਰੂਰ ਕਰਿਆ ਕਰੋ। ਜਿੰਨੀ ਚਿਰ ਬੱਚਾ ਆਪ ਜੀ ਦਾ ਦੁੱਧ ਪੀਂਦਾ ਰਹੇ, ਆਪ ਜੀ ਉਹਨੂੰ ਨਾ ਸਿਮਰਨ ਕਰਦੇ ਰਿਹਾ ਕਰੋ। ਜੇ ਆਪ ਜੀ ਨੂੰ ਜਪਜੀ ਸਾਹਿਬ ਜੀ ਦਾ ਪਾਠ ਯਾਦ ਹੈਗਾ ਮੂੰਹ ਜ਼ਬਾਨੀ, ਤੇ ਆਪ ਜੀ ਨਾਲ ਨਾਲ ਬੱਚੇ ਨੂੰ ਦੁੱਧ ਪਿਲਾਈ ਜਾਓ, ਨਾਲ ਨਾਲ ਪਾਠ ਕਰੀ ਜਾਓ, ਜਪਜੀ ਸਾਹਿਬ ਜੀ ਦਾ ਪਾਠ ਕਰੀ ਜਾਓ। ਇਹਦੇ ਨਾਲ ਜਿਹੜਾ ਬੱਚਾ ਦੁੱਧ ਪੀ ਰਿਹਾ ਆ, ਉਹ 'ਤੇ ਬਹੁਤ ਅਸਰ ਹੋਏਗਾ।
ਤੇ ਉਹ ਬੱਚੇ ਨਾ ਸਮਝੋ ਕਿ ਉਹਨੂੰ ਜਿਹੜੀ ਅਸੀਂ ਗੁੜ੍ਹਤੀ ਦਿੰਦੇ ਹਾਂ, ਉਹ ਗੁੜ੍ਹਤੀ ਉਹਨੂੰ ਪਾਠ ਦੀ ਆ ਜਾਣੀ ਆ, ਉਸ ਗੁੜ੍ਹਤੀ ਵਾਹਿਗੁਰੂ ਜੀ ਨੇ ਆਪੇ ਦੇ ਦੇਣੀ ਆ। ਜਦ ਵਾਹਿਗੁਰੂ ਜੀ ਨਾਲ ਅਸੀਂ ਉਹਨੂੰ ਦੁੱਧ ਪਿਲਾਉਂਦੇ ਹੀ ਬੱਚੇ ਨੂੰ ਜੋੜ ਲਿਆ, ਤੇ ਉਹ ਬੱਚਾ ਕਦੀ ਵੀ ਟੁੱਟਣ ਵਾਲਾ ਨਹੀਂ ਆ ਗੁਰੂ ਤੋਂ। ਉਹਨੇ ਹਮੇਸ਼ਾ ਗੁਰੂ ਦੇ ਚਰਨਾਂ ਨਾਲ ਜੁੜੇ ਰਹਿਣਾ ਆ, ਕਿਉਂਕਿ ਅਸੀਂ ਤਾਂ ਉਹਨੂੰ ਜਿਹੜੀ ਘੁੱਟੀ ਹੈਗੀ ਆ, ਉਹੀ ਅਸੀਂ ਉਹਨੂੰ ਵਾਹਿਗੁਰੂ ਦੇ ਨਾਮ ਦੀ ਪਿਲਾਈ ਆ, ਪਾਠ ਦੀ ਪਿਲਾਈ ਆ, ਤੇ ਫਿਰ ਉਹ ਕਿਸ ਤਰ੍ਹਾਂ ਨਾਮ ਤੋਂ ਟੁੱਟ ਸਕਦਾ ਆ? ਜਦ ਆਪ ਜੀ ਨੂੰ ਬੱਚੇ ਨੂੰ ਨਵ੍ਹਾਉਂਦੇ ਹੋ, ਮਾਲਿਸ਼ ਕਰਦੇ ਹੋ, ਤਦ ਵੀ ਆਪ ਜੀ ਪਾਠ ਕਰਿਆ ਕਰੋ। ਜਿਹੜਾ ਵੀ ਆਪ ਜੀ ਨੂੰ ਮੂੰਹ ਜ਼ਬਾਨੀ ਪਾਠ ਯਾਦ ਹੋਵੇ, ਜੇ ਕੋਈ ਪਾਠ ਯਾਦ ਨਹੀਂ ਹੈਗਾ ਆ, ਤੇ ਵਾਹਿਗੁਰੂ ਜੀ ਦਾ ਹੀ ਨਾਮ ਜਪੀ ਜਾਇਆ ਕਰੋ। ਮਾਲਿਸ਼ ਕਰਦੇ ਹੋਏ ਬੱਚੇ ਨੂੰ, ਨਵ੍ਹਾਉਂਦੇ ਹੋਏ ਬੱਚੇ ਨੂੰ, ਜਦ ਆਪ ਜੀ ਉਹਨੂੰ ਇਹ ਸਭ ਆਦਤਾਂ ਪੈ ਜਾਣਗੀਆਂ ਤਾਂ ਬੱਚਾ ਸ਼ੁਰੂ ਤੋਂ ਹੀ ਆਪਣੇ ਕੰਨਾਂ ਵਿੱਚ ਉਹ ਆਵਾਜ਼ ਸੁਣਨੀ ਸ਼ੁਰੂ ਹੋ ਜਾਏਗਾ, ਵਾਹਿਗੁਰੂ ਦਾ ਜਾਪ ਸੁਣਨਾ ਸ਼ੁਰੂ ਹੋ ਜਾਏਗਾ। ਜਾਂ ਉਹ ਪਾਠ ਕਰਨਾ, ਆਪ ਜਪਜੀ ਸਾਹਿਬ ਜੀ ਦਾ ਪਾਠ ਕਰ ਰਹੇ ਹੋ ਤੇ ਉਹਨੂੰ ਜਪਜੀ ਸਾਹਿਬ ਜੀ ਦੇ ਪਾਠ ਦੀ ਆਦਤ ਪੈ ਜਾਏਗੀ। ਤੇ ਜਦ ਉਹਨੂੰ ਇਹ ਆਦਤਾਂ ਪੈ ਜਾਣਗੀਆਂ, ਥੋੜ੍ਹਾ ਵੱਡਾ ਹੋ ਜਾਏਗਾ, ਤੇ ਉਹ ਆਪ ਜੀ ਨੂੰ, ਆਪ ਜੀ ਪਾਠ ਕਰੋਗੇ ਤੇ ਉਹ ਆਪ ਜੀ ਦੇ ਨਾਲ ਜ਼ਰੂਰ ਬੈਠੇਗਾ। ਉਸੇ ਤਰ੍ਹਾਂ ਹੀ ਆਪ ਕੋਲ ਗੁਟਕਾ ਸਾਹਿਬ ਜੀ ਮੰਗੇਗਾ, ਕਹੇਗਾ ਕਿ ਮੈਂ ਵੀ ਬੈਠਣਾ ਹੈਗਾ, ਮੈਨੂੰ ਵੀ ਦਿਓ, ਮੈਂ ਵੀ ਪਾਠ ਕਰਨਾ ਹੈਗਾ ਆ। ਕਿਉਂਕਿ ਅਸੀਂ ਉਹਨੂੰ ਗੁੜ੍ਹਤੀ ਹੀ ਨਾਮ ਦੀ ਦਿੱਤੀ ਹੋਈ ਹੈ। ਜਦੋਂ ਪੈਦਾ ਹੋਇਆ ਤਦ ਤੋਂ ਅਸੀਂ ਉਹਨਾਂ ਨੂੰ ਦੁੱਧ ਪਿਲਾਉਂਦੇ ਹੋਏ, ਉਹਨਾਂ ਦੀ ਮਾਲਿਸ਼ ਕਰਦੇ ਹੋਏ, ਉਹਨਾਂ ਨੂੰ ਨਵ੍ਹਾਉਂਦੇ ਹੋਏ ਅਸੀਂ ਵਾਹਿਗੁਰੂ ਜੀ ਦਾ ਸਿਮਰਨ ਕੀਤਾ ਆ, ਵਾਹਿਗੁਰੂ ਦੇ ਚਰਨਾਂ ਨਾਲ ਜੁੜੇ ਰਹੇ ਹਾਂ, ਤੇ ਉਹ ਬੱਚੇ 'ਚ ਆਪਣੇ ਆਪ ਹੀ ਇਹ ਗੁਣ ਆ ਜਾਣੇ ਹੈਗੇ ਆ। ਫਿਰ ਜੇ ਆਪ ਜੀ ਦਾ ਬੱਚਾ ਸਕੂਲ ਜਾਣ ਲੱਗ ਜਾਂਦਾ ਆ, ਆਪ ਜੀ ਉਹਦੇ ਵਾਸਤੇ ਸਵੇਰ ਨੂੰ ਟਿਫਨ ਬਣਾਉਂਦੇ ਹੋ, ਨਾਸ਼ਤਾ ਬਣਾਉਂਦੇ ਹੋ, ਤੇ ਆਪ ਜੀ ਪਾਠ ਨਾਲ ਜ਼ਰੂਰ ਕਰਿਆ ਕਰੋ। ਪਾਠ ਕਰਦੇ ਕਰਦੇ ਹੀ ਸਾਰਾ ਆਪ ਜੀ ਉਹਦੇ ਵਾਸਤੇ ਨਾਸ਼ਤਾ ਬਣਾਉਂਦੇ ਹੋ, ਉਹਦੇ ਵਾਸਤੇ ਟਿਫਨ ਬਣਾਓ, ਤੇ ਜਦੋਂ ਉਹ ਖਾਏਗਾ ਤੇ ਉਹਦਾ ਅਸਰ ਉਹਦੇ 'ਤੇ ਜ਼ਰੂਰ ਹੋਏਗਾ ਬੱਚੇ ਦਾ। ਬੱਚਾ ਗੁਰੂ ਦੇ ਚਰਨਾਂ ਨਾਲ ਜ਼ਰੂਰ ਜੁੜੇਗਾ। ਦੇਖੋ, ਮਾਵਾਂ ਆਪਣੇ ਬੱਚਿਆਂ ਨੂੰ ਬਦਾਮ ਦਿੰਦੀਆਂ ਆ, ਉਹਨੂੰ ਸੁੱਕੇ ਨਹੀਂ ਦਿੰਦੀਆਂ, ਉਹਨੂੰ ਭਿਗੋ ਕੇ ਰੱਖ ਦਿੰਦੀਆਂ ਆ ਕਿ ਗਰਮ ਹੈਗੇ ਆ, ਹੁਣ ਜਦੋਂ ਥੋੜ੍ਹੇ ਜਿਹੇ ਭਿੱਜ ਜਾਣਗੇ ਤੇ ਇਹਨਾਂ ਦੀ ਤਸੀਰ ਠੰਡੀ ਹੋ ਜਾਊਗੀ ਤੇ ਅਸੀਂ ਉਹਨੂੰ ਉਹ ਬਦਾਮ ਖਾਣ ਨੂੰ ਦਾਂਗੇ ਤਾਂ ਕਿ ਬੱਚੇ ਦਾ ਦਿਮਾਗ ਤੇਜ਼ ਹੋ ਜਾਏਗਾ। ਜੇਕਰ ਬਦਾਮ ਆਪਣੀ ਤਸੀਰ ਬਦਲ ਸਕਦਾ ਆ ਭਿੱਜਣ ਨਾਲ, ਤੇ ਕੀ ਸਾਡੇ ਨਾਮ ਜਪਣ ਨਾਲ, ਸਾਡੀ ਬਾਣੀ ਪੜ੍ਹ ਕੇ ਉਹਨਾਂ ਨੂੰ ਖਿਲਾਉਣ ਪਿਲਾਉਣ ਨਾਲ ਉਹਨਾਂ ਦਾ ਦਿਮਾਗ ਨਹੀਂ ਬਦਲੇਗਾ? ਜ਼ਰੂਰ ਬਦਲੇਗਾ। ਜ਼ਰੂਰ ਉਹ ਗੁਰੂ ਚਰਨਾਂ ਨਾਲ ਜੁੜਨਗੇ, ਗੁਰਬਾਣੀ ਨਾਲ ਜੁੜਨਗੇ, ਪਾਠ ਨਾਲ ਜੁੜਨਗੇ। ਬਸ ਆਪ ਜੀ ਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਆ। ਆਪ ਜੀ ਨੂੰ ਬਸ ਵਾਹਿਗੁਰੂ ਜੀ ਨਾਲ ਆਪ ਖੁਦ ਜੁੜਨਾ ਪੈਣਾ ਆ। ਜਦ ਆਪ ਖੁਦ ਜੁੜੋਗੇ ਤੇ ਬੱਚਿਆਂ ਨੇ ਆਪਣੇ ਆਪ ਹੀ ਜੁੜ ਜਾਣਾ ਆ। ਇਹ ਸਾਰੇ ਗੁਣ ਹੀ ਮਾਤਾ ਆਪਣੇ ਬੱਚਿਆਂ 'ਚ ਭਰ ਸਕਦੀ ਆ ਔਰ ਬੱਚਿਆਂ ਨੂੰ ਮਾਤਾ ਦੀ ਹੀ ਅਸੀਸ ਲੱਗਦੀ ਆ। ਗੁਰੂ ਗ੍ਰੰਥ ਸਾਹਿਬ ਜੀ 'ਚ ਵੀ ਮਾਤਾ ਨੂੰ ਹੀ ਸਭ ਤੋਂ ਉੱਚਾ ਸਥਾਨ ਦਿੱਤਾ ਗਿਆ ਆ ਤੇ ਮਾਤਾ ਦੇ ਹੀ ਆਸ਼ੀਰਵਾਦ ਜਿਹੜੇ ਆ, ਉਹ ਬੱਚਿਆਂ ਨੂੰ ਲੱਗਦੇ ਆ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼।
ਇਹ ਉਹੀ ਅਸੀਸ ਆ, ਤਾਂ ਕਿ ਅਸੀਂ ਜਦੋਂ ਬੱਚਿਆਂ ਨੂੰ ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ, ਉਹਨਾਂ ਵਾਸਤੇ ਪ੍ਰਸ਼ਾਦਾ ਪਕਾਉਂਦੇ ਹਾਂ, ਅਤੇ ਅਸੀਂ ਵਾਹਿਗੁਰੂ ਜੀ ਦਾ ਸਿਮਰਨ ਕਰੀਏ, ਜਿਹੜਾ ਉਹ ਖਾਣ ਅਤੇ ਉਹਨਾਂ ਦੇ ਹਿਰਦੇ ਵਿੱਚ, ਉਹਨਾਂ ਦਾ ਮਨ ਵਿੱਚ ਵਾਹਿਗੁਰੂ ਜੀ ਦਾ ਵਾਸਾ ਹੋ ਜਾਵੇ। ਮੇਰੀਆਂ ਬੀਬੀਆਂ ਭੈਣਾਂ, ਆਪਣੇ ਬੱਚਿਆਂ ਵਾਸਤੇ ਰੋਜ਼ ਅਰਦਾਸ ਜ਼ਰੂਰ ਕਰਿਆ ਕਰੋ। ਜੇ ਆਪ ਜੀ ਗੁਰਦੁਆਰੇ ਜਾਂਦੇ ਹੋ ਅਤੇ ਗੁਰਦੁਆਰੇ ਜਾ ਕੇ ਅਰਦਾਸ ਕਰਿਆ ਕਰੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਅੱਗੇ ਕਿ ਬੱਚਿਆਂ ਨੂੰ ਨੇਕ ਬੁੱਧੀ ਦੇਵੀਂ, ਆਪਣੇ ਚਰਨਾਂ ਨਾਲ ਜੋੜੀਂ, ਆਪਣੇ ਚਰਨਾਂ ਦੀ ਪ੍ਰੀਤੀ ਪਿਆਰ ਬਖਸ਼ੀਂ, ਮਾਤਾ ਪਿਤਾ ਦਾ ਆਗਿਆਕਾਰੀ ਬਣਾਈਂ ਇਹਨਾਂ ਨੂੰ। ਇਹ ਤਦੀ ਸਾਰਾ ਕੁਛ ਹੋਣਾ ਆ ਜਦ ਅਸੀਂ ਆਪ ਗੁਰੂ ਦੇ ਚਰਨਾਂ ਨਾਲ ਜੁੜਨਾ ਆ। ਜਦ ਮਾਵਾਂ ਗੁਰੂ ਦੇ ਚਰਨਾਂ ਨਾਲ ਜੁੜ ਗਈਆਂ ਅਤੇ ਬੱਚਿਆਂ ਨੂੰ ਵੀ ਆਪਣੇ ਚਰਨਾਂ ਨਾਲ ਉਹਨਾਂ ਨੇ ਆਪਣੇ ਆਪ ਹੀ ਜੋੜ ਲੈਣਾ ਆ। ਉਸ ਵਾਹਿਗੁਰੂ ਨੇ ਆਪ ਹੀ ਉਹਨਾਂ 'ਤੇ ਮਿਹਰ ਕਿਰਪਾ ਕਰ ਦੇਣੀ ਹੈਗੀ ਆ। ਮਾਵਾਂ ਜੋ ਕਰਦੀਆਂ, ਬੱਚੇ ਉਹੀ ਕਰਦੇ ਹੈਗੇ ਆ, ਕਿਉਂਕਿ ਜੋ ਵੱਡਿਆਂ ਨੂੰ ਬੱਚੇ ਦੇਖਦੇ ਹੈਗੇ ਆ, ਘਰ 'ਚ ਦਾਦੀ ਹੈ, ਮਾਂ ਹੈਗੀ ਆ, ਕੋਈ ਤਾਈ ਚਾਚੀ ਹੈਗੀ ਆ, ਕੋਈ ਭੂਆ ਹੈਗੀ ਆ, ਜਿਹੜੇ ਵੀ ਉਹ ਦੇਖਦੇ ਆ ਜਿਨ੍ਹਾਂ ਨੂੰ ਕਰਦੇ ਹੋਏ, ਜੇ ਆਪ ਜੀ ਬੈਠ ਕੇ ਪਾਠ ਕਰਦੇ ਹੋ ਤਾਂ ਉਹਨਾਂ ਨੇ ਵੀ ਬੈਠ ਜਾਣਾ ਆ। ਚਾਹੇ ਆਪਣੀ ਕੋਈ ਹੋਰ ਹੀ ਸਕੂਲ ਦੀ ਬੁੱਕ ਹੀ ਚੁੱਕ ਕੇ ਬਹਿ ਜਾਣ ਜਾਂ ਘਰ 'ਚ ਕੋਈ ਕਿਤਾਬ ਪਈ ਹੋਈ ਉਹ ਚੁੱਕ ਕੇ ਬੈਠ ਜਾਣ ਕਿ ਅਸੀਂ ਵੀ ਪਾਠ ਕਰ ਰਹੇ ਹਾਂ। ਜੇ ਆਪ ਜੀ ਰੋਜ਼ ਗੁਰਦੁਆਰੇ ਜਾਂਦੇ ਹੋ ਤਾਂ ਬੱਚਿਆਂ ਨੇ ਵੀ ਸਵੇਰੇ ਉੱਠ ਕੇ ਤਿਆਰ ਹੋ ਜਾਣਾ, ਕਹਿਣਾ ਮੈਂ ਵੀ ਨਾਲ ਜਾਣਾ ਹੈਗਾ। ਛੋਟੇ ਛੋਟੇ ਬੱਚੇ ਵੀ ਇਸ ਕੰਮ ਜਿਹੜੇ ਆ ਕਰਨ ਲੱਗ ਜਾਂਦੇ ਹੈਗੇ ਆ, ਕਿਉਂਕਿ ਘਰ ਦਾ ਜਿੱਦਾਂ ਦਾ ਮਾਹੌਲ ਹੁੰਦਾ ਆ, ਬੱਚੇ ਉਸ ਤਰ੍ਹਾਂ ਹੀ ਮਾਹੌਲ 'ਚ ਢਲ ਜਾਂਦੇ ਹੈਗੇ ਆ। ਅਤੇ ਆਪ ਜੀ ਬੀਬੀਆਂ ਭੈਣਾਂ ਮੇਰੀਆਂ ਜਿਹੜੀਆਂ ਹੈਗੀਆਂ ਆ, ਉਹ ਜ਼ਰੂਰ ਬੱਚਿਆਂ ਦੀ ਕਾਮਯਾਬੀ ਲਈ ਪਾਠ ਕਰਿਆ ਕਰਨ ਅਤੇ ਜਦੋਂ ਵੀ ਉਹਨਾਂ ਵਾਸਤੇ ਕੋਈ ਭੋਜਨ ਬਣਾਉਂਦੀਆਂ, ਪਦਾਰਥ ਬਣਾਉਂਦੀਆਂ ਜਾਂ ਕੋਈ ਹੋਰ ਚੀਜ਼ ਉਹਨਾਂ ਦੇ ਖਾਣ ਪੀਣ ਵਾਸਤੇ ਬਣਾਉਂਦੀਆਂ ਆ, ਅਤੇ ਵਾਹਿਗੁਰੂ ਜੀ ਦਾ ਸਿਮਰਨ ਜ਼ਰੂਰ ਕਰਿਆ ਕਰਨ। ਇੱਕ ਸਵੇਰੇ ਉੱਠ ਕੇ ਆਪ ਜੀ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਿਆ ਕਰੋ। ਜਦ ਆਪ ਜੀ ਅੰਮ੍ਰਿਤ ਵੇਲਾ ਸੰਭਾਲੋਗੇ ਅਤੇ ਘਰ ਵਿੱਚ ਬਰਕਤਾਂ ਆਪਣੇ ਆਪ ਹੀ ਆ ਜਾਣੀਆਂ ਆ। ਅਤੇ ਬੱਚਿਆਂ ਦੀ ਕਾਮਯਾਬੀ ਵਾਸਤੇ ਆਪ ਜੀ ਨਿਤਨੇਮ ਕਰਦੇ ਹੋਏ ਜਦ ਅਰਦਾਸ ਕਰੋਗੇ ਅਤੇ ਬੱਚਿਆਂ ਨੂੰ ਕਾਮਯਾਬੀ ਵੀ ਮਿਲ ਜਾਣੀ ਆ। ਪਰ ਆਪ ਜੀ ਨੇ ਬੱਚਿਆਂ ਨੂੰ ਜ਼ਰੂਰ ਗੁਰੂ ਦੇ ਚਰਨਾਂ ਨਾਲ ਜੋੜਨਾ ਆ, ਉਹਨਾਂ ਨੂੰ ਗੁਰਦੁਆਰੇ ਲੈ ਕੇ ਜਾਣਾ ਆ, ਉਹਨਾਂ ਨੂੰ ਪਾਠ ਕਰਨ ਦੀ ਆਦਤ ਪਾਉਣੀ ਆ, ਵਾਹਿਗੁਰੂ ਜੀ ਦਾ ਸਿਮਰਨ ਉਹਨਾਂ ਨੂੰ ਕਰਾਉਣਾ ਆ। ਇਹ ਛੋਟੇ ਛੋਟੇ ਬੱਚਿਆਂ ਨੂੰ ਜਦ ਆਪ ਗੁਰੂ ਦੇ ਚਰਨਾਂ ਨਾਲ ਜੋੜ ਦਿਓਗੇ ਅਤੇ ਵੱਡੇ ਹੋ ਕੇ ਉਹਨਾਂ ਨੇ ਆਪਣੇ ਆਪ ਹੀ ਜੁੜ ਜਾਣਾ ਹੈਗਾ ਆ। ਇਹ ਸਿਰਫ ਮਾਵਾਂ ਹੀ ਕਰ ਸਕਦੀਆਂ ਹੈਗੀਆਂ ਆ, ਕਿਉਂਕਿ ਪਿਤਾ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ, ਉਹਨਾਂ ਨੂੰ ਕੰਮ ਕਾਰ 'ਤੇ ਜਾਣਾ ਹੁੰਦਾ ਆ। ਜਦ ਕੰਮ ਕਾਰ 'ਤੇ ਜਾਂਦੇ ਆ ਤਾਂ ਫਿਰ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ। ਉਹ ਸ਼ਾਮ ਨੂੰ ਆ ਕੇ ਬੱਚਿਆਂ ਨੂੰ ਜਿੰਨਾ ਕੁ ਕਰ ਸਕਦੇ ਕਰਾ ਲੈਂਦੇ ਹੈਗੇ ਆ, ਪਰ ਬੱਚਿਆਂ ਦੀ ਸਾਰਾ ਦਿਨ ਜਿਹੜੇ ਕੰਮ ਹੈਗੇ ਉਹ ਮਾਵਾਂ ਨੇ ਕਰਨੇ ਹੁੰਦੇ ਆ ਅਤੇ ਮਾਵਾਂ ਹੀ ਉਹਨਾਂ ਨੂੰ ਆਪਣੇ ਨਾਲ ਗੁਰੂ ਦੇ ਚਰਨਾਂ ਨਾਲ ਜੋੜ ਸਕਦੀਆਂ ਆ।
ਜਦ ਗੁਰੂ ਦੇ ਚਰਨਾਂ ਨਾਲ ਆਪ ਜੁੜਨਗੀਆਂ ਤੇ ਬੱਚਿਆਂ ਨੇ ਆਪਣੇ ਆਪ ਹੀ ਜੁੜ ਜਾਣਾ ਆ। ਬੱਚਿਆਂ ਨੂੰ ਜਿੰਨੇ ਘਰ 'ਚ ਵੱਡੇ ਹੈਗੇ ਆ, ਉਹਨਾਂ ਦੀ ਇੱਜ਼ਤ ਕਰਨੀ, ਉਹਨਾਂ ਨਾਲ ਸਲੀਕੇ ਨਾਲ ਬੋਲਣਾ, ਇਹ ਵੀ ਮਾਵਾਂ ਹੀ ਸਿਖਾਉਂਦੀਆਂ ਹੈਗੀਆਂ ਆ, ਕਿਉਂਕਿ ਚੰਗੇ ਗੁਣ ਜਿੰਨੇ ਵੀ ਹੈਗੇ ਆ, ਉਹ ਮਾਵਾਂ ਨੇ ਹੀ ਦੇਣੇ ਹੁੰਦੇ ਆ। ਜਦ ਵੱਡਿਆਂ ਨਾਲ ਪਿਆਰ ਨਾਲ ਬੋਲਣਗੇ ਤੇ ਵੱਡੇ ਬੰਦਿਆਂ ਨੇ ਉਹਨਾਂ ਨੂੰ ਕਿੰਨੇ ਆਸ਼ੀਰਵਾਦ ਦੇਣੇ ਹੈਗੇ ਆ ਕਿ ਇਹ ਬੱਚਾ ਕਿੰਨਾ ਚੰਗਾ ਆ, ਇਹ ਮੈਂ ਜਦੋਂ ਕੋਈ ਚੀਜ਼ ਮੰਗਦੀ, ਪਾਣੀ ਮੰਗਾਂ, ਪਾਣੀ ਲਿਆ ਕੇ ਦੇ ਦਿੰਦੇ ਆ, ਮੇਰੇ ਕੋਲ ਬੈਠ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ। ਤੇ ਉਹ ਮਾਵਾਂ ਜਿਹੜੀਆਂ ਦਾਦੀਆਂ ਘਰ 'ਚ ਹੋਣਗੀਆਂ, ਉਹਨਾਂ ਨੇ ਉਹਨਾਂ ਨੂੰ ਕਿੰਨੇ ਆਸ਼ੀਰਵਾਦ ਦੇਣੇ ਹੈਗੇ ਆ। ਇਹ ਛੋਟੀਆਂ ਛੋਟੀਆਂ ਗੱਲਾਂ ਜ਼ਰੂਰ ਬੱਚਿਆਂ ਨੂੰ ਸਿਖਾਇਆ ਕਰੋ। ਅੱਜ ਆਪ ਸਿਖਾਓਗੇ, ਕੱਲ੍ਹ ਇਹ ਆਪ ਜੀ ਦੇ ਹੀ ਕੰਮ ਆਉਣੀਆਂ ਹੈਗੀਆਂ ਆ। ਜਦ ਬੱਚੇ ਵੱਡੇ ਹੋ ਜਾਣਗੇ, ਆਪ ਜੀ ਬਜ਼ੁਰਗ ਹੋ ਜਾਓਗੇ, ਤੇ ਉਹ ਸਾਰੇ ਗੁਣ ਜਿਹੜੇ ਆਪ ਨੇ ਸਿਖਾਏ ਹੋਏ ਆ, ਉਹ ਉਹਨਾਂ ਨੇ ਆਪ ਜੀ 'ਤੇ ਹੀ ਲਾਗੂ ਕਰ ਦੇਣੇ ਆ। ਆਪ ਜੀ ਦੀ ਉਸੇ ਤਰ੍ਹਾਂ ਇੱਜ਼ਤ ਕਰਨੀ ਆ, ਮਾਣ ਕਰਨਾ ਆ, ਵਾਹਿਗੁਰੂ ਦੇ ਚਰਨਾਂ ਨਾਲ ਜੋੜਨਾ ਆ, ਆਪ ਜੀ ਨੂੰ ਗੁਰਦੁਆਰੇ ਲੈ ਕੇ ਜਾਣਾ ਆ। ਇਹ ਸਾਰੇ ਕੰਮ ਤਦ ਹੀ ਹੋਣੇ ਆ ਜਦ ਮਾਵਾਂ ਸ਼ੁਰੂ ਤੋਂ ਆਪਣੇ ਨਾਲ ਜੋੜਨਗੀਆਂ ਉਹਨਾਂ ਨੂੰ।